ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਨੇੜੇ ਇਹ ਬਾਜੇਖਾਨੇ ਦੇ ਹੈ। ਇਹਦੇ ਨਾਲ ਦਾ ਪਿੰਡ ਰੋਮਾਣਾ ਅਜੀਤ ਸਿੰਘ, ਇਹ ਦੋਸਤੋ ਬਠਿੰਡੇ ਜ਼ਿਲ੍ਹੇ 'ਚ ਪੈਂਦਾ। ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਆ ਤੇ ਜਿਹੜਾ ਹਾਈਵੇ ਦੋਸਤੋ ਲੰਘਿਆ ਉਹ ਇਸ ਪਿੰਡ ਦੇ ਨੇੜ ਦੀ ਹੈ, ਮਤਲਬ ਉਸ ਤੋਂ ਛੱਡ ਕੇ ਇਸ ਪਿੰਡ 'ਚ ਆ ਜਾਂਦੀ ਹੈ। ਮਲੂਕਾ ਪਿੰਡ ਇਹਦੇ ਨੇੜ ਦਾ ਬਿਲਕੁਲ ਰਹਿ ਗਿਆ ਇੱਕ ਸਾਈਡ ਦੇ ਉੱਤੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਦਿਖਾ ਰਹੇ ਹਾਂ, ਜਿਹਦੇ 'ਚ ਪਹਿਲੇ ਨੰਬਰ ਤੇ ਤੋਕੜ ਗੱਭਣ ਗਾਂ, ਇਹਦੇ ਨਾਲ ਇੱਕ ਇਦਾਂ ਦੀ ਗਾਂ ਖੜੀ ਹੈ ਵੀ ਹਰੇਕ ਫਾਰਮਰ ਜਿਹਨੇ ਗਰਮੀ ਦੀ ਰੁੱਤ ਨੂੰ ਧਿਆਨ 'ਚ ਰੱਖ ਕੇ ਗਾਂ ਖਰੀਦਣੀ ਉਹਨੂੰ ਪਸੰਦ ਆਊਗੀ, ਇਦਾਂ ਦਾ ਥਣ ਤੇ ਹਵਾਨਾ ਹੈ। ਇਹਦੇ ਨਾਲ ਇੱਕ ਹੋਰ ਵੈੜ ਚੰਗੀ ਤਿਆਰ ਹੋਊਗੀ ਕਿਉਂਕਿ ਅਗਾੜੀ ਬਹੁਤ ਸੋਹਣੀ ਭਰੀ ਬੈਠੀ ਹੈ ਤੇ ਪਿੱਛੋਂ ਹਵਾਨਾ ਪਸ਼ੂ ਨੇ ਭਾਰੀ ਜਾਣਾ ਹੁੰਦਾ ਜਦੋਂ ਸੂਣ ਦੇ ਨੇੜ ਆਉਂਦਾ। ਇਹ ਤੋਂ ਅੱਗੇ ਇੱਕ ਵੈੜ ਸੂਈ ਸਵਾਈ ਹੈ ਤੇ ਪਰਲੇ ਪਾਸੇ ਇੱਕ ਹੋਰ ਗਾਂ ਖੜੀ ਹੈ। ਸੋ ਟੋਟਲ ਪੰਜ ਨਗ, ਲਾਸਟ ਤੱਕ ਵੀਡੀਓ ਦੇਖ ਲਿਓ ਜੇ। ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਜਿਹੜਾ ਉਹ ਸਕਰੀਨ ਤੇ ਚੱਲਦਾ ਰਹੂਗਾ। ਗਿੱਲ ਡੇਅਰੀ ਫਾਰਮ ਆ ਦੋਸਤੋ ਤੇ ਬਾਈ ਗੱਗੂ ਕੋਲ ਆਪਾਂ ਅੱਜ ਆਏ ਹੋਏ ਆ। ਆਓ ਗੱਲਬਾਤ ਕਰੀਏ ਪਹਿਲੇ ਨੰਬਰ ਵਾਲੀ ਵੈੜ ਬਾਰੇ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਅੱਜ ਪੰਜ ਨਗ ਦਿਖਾ ਰਹੇ ਆਪਾਂ ਬਾਈ।
ਹਾਂਜੀ ਬਾਈ,
ਪਹਿਲੇ ਨੰਬਰ ਤੇ ਗਾਂ ਕਿੰਨੇ ਚਿਰ ਦੀ ਗੱਭਣ ਆ ਤੇ ਕਿੰਨਵਾਂ ਸੂਆ ਸੂਊਗੀ?
ਇਹ ਸੱਤ ਮਹੀਨੇ ਦੀ ਗੱਭਣ ਆ, ਦੂਜਾ ਸੂਆ ਸੂਣਾ ਬਾਈ ਇਹਨੇ।
ਦੁੱਧੋਂ ਹੁਣ ਡਰਾਈ ਕੀਤੀ ਵੀ ਹੈ,
ਦੁੱਧੋਂ ਡਰਾਈ ਆ ਬਾਈ, ਥਣਾਂ ਥੁਣਾਂ ਦੀ ਜਮਾ ਓਕੇ, ਆਪਣੀ ਗਾਰੰਟੀ ਹੋਊਗੀ।
ਠੀਕ ਹੈ।
ਤੇ ਵੀਹ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਬਾਈ ਇਹਨੇ।
ਇਹ ਰੇਟ ਕੀ ਰਹਿਣਾ ਬਾਈ?
ਰੇਟ ਇਹਦਾ ਬਵੰਜਾ ਹਜ਼ਾਰ ਰੁਪਏ ਬਾਈ।
ਖੋਲੀ ਨੂੰ। ਸੋ ਦੋਸਤੋ ਦੋ ਮਹੀਨੇ ਰਹਿੰਦੇ ਆ ਸੂਣ ਦੇ ਵਿੱਚ, ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਜਿਹਨੇ ਲਿਜਾਣੀ ਉਹ ਚੈੱਕ ਪਾਸ ਕਰਵਾ ਸਕਦਾ ਹੈ। ਇਹ ਬੇਨਤੀ ਇਸ ਕਰਕੇ ਹੈ ਵੀ ਬਾਅਦ ਚ ਨਾ ਕਿਸੇ ਗੱਲੋਂ ਲਾਂਭਾ ਦਿਓ ਜੇ ਪੰਜ ਚਾਰ ਦਿਨ ਪਸ਼ੂ ਕਈ ਵਾਰ ਉੱਤੇ ਵੀ ਲੈ ਜਾਂਦਾ ਹੁੰਦਾ। ਦੋ ਮਹੀਨੇ ਬਾਕੀ, ਦੁੱਧੋਂ ਡਰਾਈ ਹੈ, ਵੱਖਰਾ ਜਿਹਾ ਰੰਗ ਆ ਦੋਸਤੋ ਤੇ ਸੋਹਣੀ ਗਾਂ ਢਾਂਚੇ ਦੀ ਵੀ। ਹਵਾਨਾ ਬੇਸ਼ੱਕ ਇਹ ਦੁੱਧੋਂ ਡਰਾਈ ਹੈ ਪਰ ਹਵਾਨਾ ਦੱਸਦਾ ਵੀ ਵੈੜ ਨੇ ਦੁੱਧ ਸੋਹਣਾ ਦਿੱਤਾ ਹੋਊਗਾ।
ਬਾਕੀ ਮਿਲਕ ਵੇਨ ਬਾਈ ਏਡੀ ਮੋਟੀ ਆ ਦੋਨੇ ਸਾਈਡ।
ਮਿਲਕ ਵੇਨ ਵਾਕਈ ਸੋਹਣੀ ਆਉਂਦੀ ਹੈ, ਸੋਹਣੇ ਰੰਗ ਰੂਪ ਦੀ ਦੋਸਤੋ ਇਹ ਗਾਂ ਦੇਖ ਸਕਦੇ ਹੋ ਤੁਸੀਂ। ਸੀਲ ਸ਼ਰੀਫ ਹੈ, ਥਣ ਸੋਹਣਾ ਹੈ, ਹੱਥੀਂ ਚਵਾਈ ਵਾਲਾ। ਸੋ ਦੇਖੋ ਇਹਦਾ ਢਾਂਚਾ ਲਿਆ ਗੱਗੂ ਬਾਈ।
ਬਾਕੀ ਬਾਈ ਵੱਖਰੀ ਜਿਹੀ ਚੀਜ਼ ਆ, ਜਿਹਨੇ ਇੱਕ ਅੱਧੀ ਰੱਖਣੀ ਆ ਘਰੇ।
ਸਹੀ ਸਹੀ ਹੈ। ਸੋ ਦੋਸਤੋ ਵੱਖਰਾ ਹੀ ਰੰਗ ਰੂਪ ਦਿਸਦਾ ਹੈ, ਸੰਭੀ ਬਹੁਤ ਸੋਹਣੀ ਹੈ ਦੋਸਤੋ, ਚਮਕ ਚੁਮਕ ਵੈੜ ਦੇ ਵਿੱਚ ਫੁੱਲ ਹੈ ਇਸ ਟਾਈਮ ਵੀ।
ਬਾਕੀ ਬਾਈ ਪੈਂਤੀ ਹਜ਼ਾਰ ਨੂੰ ਤਾਂ ਚਾਲੀ ਦਾ ਲੋਕ ਅੱਖਰਾਂ ਮੱਛੀਆਂ ਵੇਚੀ ਜਾਂਦੇ ਆ।
ਸੋ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਬਵੰਜਾ ਹਜ਼ਾਰ ਰੇਟ ਹੈ, ਚੰਗਾ ਥਣ ਤੇ ਹਵਾਨਾ ਇਹਦਾ ਦਿਸਦਾ। ਇਹ ਤੋਂ ਅੱਗੇ ਇੱਕ ਗਾਂ ਦੋਸਤੋ, ਇਹ ਇਸ ਟਾਈਮ ਗੱਭਣ ਹੈ ਪਰ ਬਹੁਤ ਸੋਹਣਾ ਢਾਂਚਾ। ਗੱਗੂ ਬਾਈ ਦੋ ਨੰਬਰ ਵਾਲੀ ਗਾਂ
ਦੋ ਨੰਬਰ ਵਾਲੀ ਬਾਈ ਛੇ ਦੰਦ ਆ, ਦੂਜਾ ਸੂਆ ਜੀ।
ਠੀਕ ਹੈ, ਕਿੰਨਾ ਟਾਈਮ ਲਊਗੀ?
ਇਹ ਲੈ ਜੂ ਬਾਈ ਹਫਤਾ ਹਜੇ ਮੰਨ ਕੇ ਚੱਲੋ। ਬਾਕੀ ਤਿਆਰੀ ਅੱਜ ਵੀ ਬਹੁਤ ਸੋਹਣੀ ਹੈ ਬੈਠ ਦੀ ਬਾਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ?
ਰੇਟ ਇਹਦਾ ਬਿਆਸੀ ਹਜ਼ਾਰ ਰੁਪਇਆ ਬਾਈ।
ਤੋਰੀ। ਸੋ ਦੋਸਤੋ, ਹਜੇ ਦਿਨ ਲਊਗੀ, ਛੇ ਦੰਦ ਦਾ ਬਾਈ ਕਹਿੰਦਾ ਤੇ ਸੂਆ ਦੂਜਾ। ਬਹੁਤ ਸੋਹਣੀ ਗਾਂ, ਰਿਕਮੈਂਡ ਕਰੂੰਗਾ, ਪਰ ਆ ਕੇ ਦੇਖ ਲਓ, ਤੁਸੀਂ ਪੈਸੇ ਲਾਉਣੇ ਆ, ਪਰ ਜ਼ਰੂਰ ਵੈੜ ਜੇ ਕੋਈ ਵੀਰ ਨੇ ਇੱਕ ਅੱਧਾ ਨਗ ਘਰੇ ਦੁੱਧ ਚੋਣਾ ਤਾਂ ਢਾਂਚਾ ਦੇਖੋ ਵੈੜ ਦਾ, ਹਵਾਨਾ ਅੱਗੇ ਨੂੰ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ, ਸੋਹਣਾ ਰੰਗ, ਚਮਕ ਫੁੱਲ ਆ ਦੋਸਤੋ, ਸਕਿਨ ਦੇ ਵਿੱਚ, ਵਾਲਾਂ ਦੇ ਵਿੱਚ ਪੂਰੀ ਚਮਕ ਦਿਸਦੀ ਹੈ। ਆਸ ਇਹੀ ਹੈ ਵੀ ਦੁੱਧ ਵੀ ਸੋਹਣਾ ਦੇਊਗੀ। ਬਾਕੀ ਦੁੱਧ ਨੂੰ ਸਾਈਡ ਤੇ ਕਰਕੇ ਜੇ ਆਪਾਂ ਇਹਦੇ ਢਾਂਚੇ ਨੂੰ ਦੇਖਦੇ ਹਾਂ, ਇਹਦੇ ਥਣ ਹਵਾਨੇ ਨੂੰ ਦੇਖਦੇ ਹਾਂ, ਤਾਂ ਇਹ ਘਰੇ ਦੁੱਧ ਚੋਣ ਵਾਲੀ ਵੈੜ ਇੱਕ ਨੰਬਰ ਦਿਸਦੀ ਹੈ। ਕਮਾਲ ਆ ਬਾਈ, ਚੰਗੀ ਅਗਾੜੀ ਭਰੀ ਬੈਠੀ ਹੈ ਦੋਸਤੋ। ਬਾਕੀ ਫੇਸ ਫੂਸ ਦੀ ਬਿਊਟੀ ਚੰਗੀ ਹੈ। ਰੁੱਤ ਗਰਮੀ ਦੀ ਹੈ ਤੇ ਘੱਟ ਮਨਾਊਗੀ ਗਰਮੀ, ਇਹ ਲੱਗਦਾ ਇਹਦੇ ਢਾਂਚੇ ਤੋਂ। ਉੱਤੋਂ ਵੀ ਚੜਾਈ ਚੜੂਈ ਸੋਹਣੀ ਹੈ ਦੋਸਤੋ, ਬਾਹਲਾ ਵੱਡਾ ਕੱਦ ਨਹੀਂ ਪਰ ਛੋਟੀ ਵੀ ਨਹੀਂ ਲੱਗਦੀ ਵੈੜ। ਬਿਆਸੀ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ, ਮੌਕੇ ਤੇ ਮਾਨਤਾਨ ਕਰੂਗਾ ਥੋੜਾ ਬਹੁਤ ਜ਼ਰੂਰ ਇਹਦੇ ਵਿੱਚੋਂ। ਬਾਕੀ ਤੁਸੀਂ ਪਾਸ ਕਰਿਓ, ਜੇ ਤੁਹਾਨੂੰ ਜੱਚ ਗਈ ਤਾਂ ਖਰੀਦ ਲਿਓ। ਮੈਨੂੰ ਸੋਹਣੀ ਲੱਗੀ, ਇਸ ਕਰਕੇ ਮੈਂ ਜ਼ਰੂਰ ਇਹ ਕਿਹਾ ਵੀ ਇਹ ਵੈੜ ਚੰਗੀ ਦਿਸਦੀ ਹੈ। ਤੁਹਾਨੂੰ ਕਿਵੇਂ ਦੀ ਲੱਗਦੀ ਹੈ ਉਹ ਤੁਸੀਂ ਸਮਝੋਗੇ। ਹੱਥੀ ਚੁਆਈ ਵਾਲਾ ਥਣ, ਹਵਾਨਾ ਇਹਦਾ ਚੰਗਾ ਦਿਸਦਾ ਹੈ ਅੱਗੇ ਨੂੰ ਵੀ ਤੇ ਪਿਛਾਂਹ ਨੂੰ ਵੀ। ਤੁਸੀਂ ਅਗਾੜੀ ਨੋਟ ਕਰ ਲਿਓ, ਇੱਥੋਂ ਚਮਕ ਇਹਦੀ ਦੇਖ ਸਕਦੇ ਹੋ, ਢਾਂਚਾ ਇਹਦਾ ਦੇਖ ਸਕਦੇ ਹੋ। ਇਹ ਤੋਂ ਅੱਗੇ ਇੱਕ ਹੋਰ ਵੈੜ ਦੱਸੋ ਗੱਗੂ ਬਾਈ, ਇਹ ਕਿੰਨਵਾਂ ਸੂਆ?
ਇਹ ਦੂ ਪਹਿਲਾ ਸੂਆ ਵੀਰੇ, ਇਹ ਦੋ ਦੰਦ ਕੰਪਲੀਟ ਕਰਕੇ ਚੌਕ ਦੇ ਕੱਢ ਰਹੀ ਹੈ।
ਠੀਕ ਹੈ, ਕਿੰਨੇ ਕ ਦਿਨ ਲਊਗੀ ਸੂਣ 'ਚ?
ਦਿਨ ਦੇ ਗਿਆਰਾਂ ਬਾਰਾਂ ਪਏ ਆ ਬਾਈ ਇਹ।
ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਇਹਦਾ ਬਿਆਸੀ ਹਜ਼ਾਰ ਰੁਪਇਆ ਬਾਈ।
ਤੋਰੀ। ਸੋ ਦੋਸਤੋ, ਇਹ ਪਹਿਲਣ ਵੈੜ, ਦੋ ਦੰਦ ਪੂਰੇ ਹੈ, ਚੌਗ ਵਾਲੇ ਚੱਕ ਰਹੀ ਹੈ, ਸੋ ਚਾਰ ਦੰਦ ਹੁਣ ਤੁਸੀਂ ਮੰਨ ਸਕਦੇ ਹੋ ਇਹਨੂੰ। ਗਿਆਰਾਂ ਦਿਨ ਪਏ ਆ। ਇਹ ਵੀ ਦੂਜੀ ਗਾਂ ਵਾਂਗੂ ਹੀ ਹੈ ਜਿਹੜੀ ਪਹਿਲਾਂ ਤੋਰੀ ਹੈ। ਇਹ ਪਹਿਲਾ ਸੂਆ, ਉਹ ਦੂਜਾ ਸੂਆ। ਇਹਦਾ ਕੱਦ ਉਹਦੇ ਨਾਲੋਂ ਥੋੜਾ ਵੱਧ ਹੈ, ਹਵਾਨਾ ਇਹਦਾ ਵੀ ਅੱਗੋਂ ਚੰਗਾ। ਤੁਸੀਂ ਦੋਵਾਂ ਚੋਂ ਜਿਹੜਾ ਮਰਜ਼ੀ ਨਾਲ ਖਰੀਦ ਲਿਓ, ਰੇਟ ਜਿਹੜਾ ਹਜੇ ਤੁਹਾਨੂੰ ਜੱਚਦਾ ਤਾਂ। ਬਿਆਸੀ ਹਜ਼ਾਰ ਪਰ ਹੈੱਡ ਦੋਨਾਂ ਗਾਵਾਂ ਦਾ ਬਿਆਸੀ ਬਿਆਸੀ ਰੇਟ ਹੈ। ਦੋਨੇ ਹੀ ਵੱਖਰੀਆਂ ਇੱਕ ਦੂਜੀ ਨਾਲੋਂ, ਪਰ ਜਿਹੜੀ ਨੂੰ ਤੁਸੀਂ ਸਾਹਮਣੇ ਦੇਖੋਗੇ ਉਹੀ ਪਸੰਦ ਆ ਜੂ ਤੁਹਾਨੂੰ, ਇੱਕੋ ਜਿਹੀ ਨਾਗ ਹੈ ਦੋਨੇ ਇਸ ਪੱਖ ਤੋਂ।
ਹਜੇ ਤਾਂ ਬਾਈ ਪੋਲੀ ਪਾਲੀ ਵੱਛੀ ਬਹੁਤ ਹੈ, ਫੈਕਸ ਲੇਵਾ ਰੱਖੂਗੀ।
ਚੰਗੀ ਅਗਾੜੀ ਦੋਸਤੋ ਇਹਨੇ ਵੀ ਭਰੀ ਵੀ ਹੈ, ਥਣ ਹਵਾਨਾ ਦੇਖ ਸਕਦੇ ਹੋ। ਲੈ ਚੱਲ ਬਾਈ ਤੁਹਾਨੂੰ। ਸੋ ਇਹ ਵੀ ਬਰੀਕੀਆਂ ਦੇ ਵਿੱਚ ਹੈ ਗਾਂ ਦੋਸਤੋ। ਇਹ ਦੋਨੇ ਨਾਗ ਹੀ ਰੇਟ ਦੇ ਹਿਸਾਬ ਤੇ ਵੀ ਠੀਕ ਹੈ ਤੇ ਢਾਂਚੇ ਦੇ ਹਿਸਾਬ ਤੇ ਵੀ ਪਸੰਦ ਆਉਣ ਵਾਲੇ ਆ। ਬਾਕੀ ਆਪਾਂ ਇਦੋਂ ਅੱਗੇ ਹਜੇ ਦੋ ਗਾਵਾਂ ਹੋਰ ਦੇਖਾਂਗੇ। ਤੋਕੜ ਗੱਭਣ ਵੀ ਗਾਂ ਜਿਹੜੀ ਆ ਉਹਦਾ ਰੇਟ ਬਵੰਜਾ ਹਜ਼ਾਰ ਹੈ। ਦੋ ਮਹੀਨੇ ਸਾਂਭ ਲਓਗੇ ਤਾਂ ਤੁਹਾਡੇ ਕੋਲ ਇੱਕ ਚੰਗੀ ਗਾਂ ਜਿਹੜੀ ਉਹ ਤਿਆਰ ਹੋ ਜੂਗੀ। ਤੇ ਇਹ ਦੋ ਗਾਵਾਂ ਮੌਕੇ ਤੇ ਦੁੱਧ ਦੇਣ ਵਾਲੀਆਂ। ਆਓ ਇਦੋਂ ਅੱਗੇ ਜਿਹੜੀ ਸੂਈ ਸਵਾਈ ਗਾਂ ਉਹਦੀ ਡਿਟੇਲ ਪੁੱਛੀਏ। ਇਹ ਬੱਚਾ ਉਹਦੇ ਨਾਲ ਹੈ। ਗੱਗੂ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਚਾਰ ਦਿਨ ਹੋ ਗਏ ਬਾਈ ਅੱਜ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਹੁਣ?
ਦੁੱਧ ਦਸ ਗਿਆਰਾਂ ਕਿਲੋ ਹੋਊ ਮੇਰੇ ਹਿਸਾਬ ਨਾਲ ਬਾਈ ਖੁੱਲਾ।
ਠੀਕ ਹੈ, ਕੀ ਰੇ
ਵੱਧ ਹੋਵੇ ਤਾਂ ਵੱਧ ਹੋਵੇ, ਚੱਲ ਗਿਆਰਾਂ ਕੁ ਦਾ ਆਈਡੀਆ ਲਾ ਲਈ।
ਕੀ ਰੇਟ ਰਹੂਗਾ?
ਰੇਟ ਤਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ।
ਖੋਲੀ। ਸੋ ਦੋਸਤੋ, ਪੈਂਹਠ ਹਜ਼ਾਰ ਰੇਟ ਹੈ। ਚਾਰ ਦਿਨ ਬਾਈ ਕਹਿੰਦਾ ਵੀ ਸੂਈ ਨੂੰ ਹੋਏ ਆ। ਬੱਚਾ ਇਹਦੇ ਨਾਲ ਵੱਛਾ ਹੈ, ਵੱਛਾ ਤੁਹਾਨੂੰ ਦਿਖਾਤਾ ਹੈ। ਰੇਟ ਇਹਦਾ ਪੈਂਹਠ ਹਜ਼ਾਰ, ਦੁੱਧ ਗਿਆਰਾਂ ਕਿਲੋ ਹੈ।
ਦੁੱਧ ਸਤਾਰਾਂ ਅਠਾਰਾਂ ਕਿਲੋ ਬਈ ਕਰ ਹੀ ਜਾਊਗੀ ਨਾ ਇਹ ਤਾਂ।
ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਲਿਆ ਮੋੜ ਲਿਆ ਇੱਥੋਂ ਹੀ ਬਾਈ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਬਾਕੀ ਪਾਸ ਤੁਸੀਂ ਕਰੋਗੇ ਗਾਂ ਨੂੰ। ਸੋ ਇਹ ਦੱਸੋ ਸੂਈ ਵੀ ਗਾਂ, ਹਵਾਨਾ ਦੇਖ ਸਕਦੇ ਹੋ, ਥਣ ਤੁਸੀਂ ਦੇਖ ਸਕਦੇ ਹੋ। ਇਹ ਤੋਂ ਅੱਗੇ ਜਿਹੜੀ ਗਾਂ ਖੜੀ ਹੈ ਬਾਈ?
ਇਹ ਬਾਈ ਤੀਜਾ ਸੂਆ ਸੂਣੀ ਆ ਬਾਈ। ਇਹਨੇ ਦੂਜੇ ਸੂਏ ਅਠਾਈ ਤੋਂ ਤੀਹ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ, ਕਿੰਨਾ ਟਾਈਮ ਲੈ ਜੂਗੀ?
ਇਹਦੇ ਬਾਈ ਦਸ ਦਿਨ ਪਿਆ ਜੀ।
ਕੀ ਰੇਟ ਰਹਿਣਾ?
ਅੱਸੀ ਹਜ਼ਾਰ ਰੁਪਏ ਰੇਟ ਬਾਈ ਦਾ।
ਖੋਲੀ। ਸੋ ਦੋਸਤੋ, ਅੱਸੀ ਹਜ਼ਾਰ ਰੇਟ ਹੈ, ਹਜੇ ਦਿਨ ਦਸ ਲਊਗੀ ਸੂਣ ਚ। ਦੁੱਧ ਚੰਗਾ ਬਾਈ ਕਹਿੰਦਾ ਦਿੱਤਾ ਇਹਨੇ ਦੂਜੇ ਸੂਏ ਦੇ ਵਿੱਚ, ਸੂਆ ਤੀਜਾ। ਥਣ ਹੱਥੀਂ ਚਵਾਈ ਵਾਲਾ, ਢਾਂਚਾ ਵੱਡਾ ਹੈ, ਹਵਾਨਾ ਦਸ ਦਿਨਾਂ ਦੀ ਕੱਚੀ ਦੇ ਹਿਸਾਬ ਤੇ ਅੱਜ ਵੀ ਸੋਹਣਾ। ਚੰਗੇ ਬੋਡੀ weight ਵਾਲੀ ਗਾਂ ਹੈ, ਸਾਈਲੇਜ ਦੇ ਨਾਲ ਚੰਗੀ ਸੰਭਾਲ ਸਕਦੇ ਹੋ ਤੁਸੀਂ। ਵੱਡੇ ਵਜਨ ਦੀ ਗਾਂ ਚੌੜਾਈ ਦੇ ਵਿੱਚ ਹੈ, ਢਾਂਚਾ ਵੀ ਵੱਡਾ ਦਿਸਦਾ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ ਸੋਹਣਾ ਥਣ ਦਾ ਸਾਈਜ਼। ਸੋ ਅੱਸੀ ਹਜ਼ਾਰ ਇਹਦਾ ਰੇਟ ਦੱਸੋ। ਸਪੇਸ ਥਣਾਂ ਦੇ ਵਿੱਚ, ਹਵਾਨੇ ਦੇ ਵਿੱਚ ਚੰਗੀ ਪਈ ਹੈ। ਬਾਕੀ ਥਣ ਦਾ ਸਾਈਜ਼ ਇੱਥੋਂ ਤੁਸੀਂ ਦੇਖ ਸਕਦੇ ਹੋ। ਲੈ ਚਲੋ ਬਈ। ਸੁਭਾਅ ਦੀ ਸੀਲ ਸ਼ਰੀਫ ਗਾਂ ਇਹ ਫੋਰ ਸੇਲ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪੰਜ ਨਗ ਵਿਕਾਊ ਸੀ। ਲਗਭਗ ਜੇ ਰੇਟ ਦੀ ਗੱਲ ਕਰਦੇ ਆ ਤਾਂ ਤਿੰਨ ਗਾਵਾਂ ਅੱਸੀ ਦੇ ਘਰਾਂ ਵਾਲੀਆਂ, ਦੋ ਗਾਵਾਂ ਦਾ ਰੇਟ ਬਿਆਸੀ ਬਿਆਸੀ ਤੇ ਇੱਕ ਦਾ ਰੇਟ ਅੱਸੀ। ਇਹ ਤੋਂ ਬਿਨਾਂ ਇੱਕ ਦਾ ਰੇਟ ਤਾਜੀ ਸੂਈ ਦਾ ਪੈਂਹਠ ਤੇ ਇਧਰ ਬਵੰਜਾ ਹਜ਼ਾਰ।
ਹੁਣ ਤਿਆਰ ਬਹੁਤ ਜ਼ਿਆਦਾ ਚੰਗੀ ਹੋਈ ਗਾਂ।